ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਈਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ। ਅੱਜ ਪੋਹ ਦੀ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ ਹੈ। ਆਪ ਸਾਰੀਆਂ ਸੰਗਤਾਂ ਨੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲਿਆ ਅੰਮ੍ਰਿਤ ਵੇਲੇ ਤੋਂ। ਪਹਿਲਾਂ Nitnem ਗੁਰਬਾਣੀਆਂ ਦੇ ਜਾਪ ਸਰਵਣ ਕੀਤੇ, ਉਸ ਤੋਂ ਉਪਰੰਤ ਸ੍ਰੀ ਸਹਿਜ ਪਾਠ ਦੇ ਭੋਗ, ਨੌਵੇਂ ਪਾਤਸ਼ਾਹ ਦੇ ਸ਼ਲੋਕ ਆਪ ਸੰਗਤਾਂ ਨੇ ਬੜੇ ਪਿਆਰ ਨਾਲ ਬੈਠ ਕੇ ਸਰਵਣ ਕੀਤੇ, ਬਾਰਾਂ ਮਾਹਾਂ ਦੀ ਬਾਣੀ ਦੇ ਜਾਪ, ਅਤੇ ਹੁਣ ਦੋ ਚਾਰ ਮਿੰਟ ਸਤਿਗੁਰੂ ਦੇ ਚਰਨਾਂ ਵਿੱਚ ਇਸੇ ਤਰ੍ਹਾਂ ਟਿਕਾਓ ਬਖਸ਼ਣ ਦੀ ਕਿਰਪਾਲਤਾ ਕਰਨੀ, ਕਿਉਂਕਿ ਜਿਹੜਾ ਮਹੀਨਾ ਅੱਜ ਆਰੰਭ ਹੋਇਆ ਹੈ ਪੋਹ ਦਾ ਮਹੀਨਾ, ਉਹਦੇ ਬਾਬਤ ਸਤਿਗੁਰੂ ਦਾ ਸਾਨੂੰ ਕੀ ਉਪਦੇਸ਼ ਹੈ, ਇਹ ਦੋ ਚਾਰ ਮਿੰਟਾਂ ਵਿੱਚ ਅਸੀਂ ਸਰਵਣ ਕਰੀਏ ਤਾਂ ਕਿ ਸਾਨੂੰ Gurbani ਦਾ ਜਿਹੜਾ ਅਰਥ ਹੈ ਉਹ ਸਮਝ ਆ ਜਾਵੇ, ਵਿਚਾਰ ਸਮਝ ਆ ਜਾਵੇ। ਸੋ ਆਓ, ਸਤਿਗੁਰੂ ਜੀ ਹਰ ਮਹੀਨੇ ਦਾ ਉਪਦੇਸ਼ ਬਖਸ਼ਦੇ ਆ। ਅੱਜ ਪੋਹ ਦਾ ਮਹੀਨਾ ਆਰੰਭ ਹੋਇਆ ਹੈ। ਪੋਹ ਦੇ ਮਹੀਨੇ ਬਾਬਤ ਸਤਿਗੁਰੂ ਜੀ ਕੀ ਕਹਿੰਦੇ ਆ? ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ ਵੀ ਇਹ ਜਿਹੜਾ ਮਹੀਨਾ ਹੈ ਇਹ ਠੰਡ ਦਾ ਦੂਸਰਾ ਮਹੀਨਾ ਹੈ। ਪਹਿਲਾ ਮੱਘਰ ਤੇ ਦੂਸਰਾ ਇਹ ਇਹ ਜਿਹੜਾ ਮਹੀਨਾ ਹੈ, ਪਹਿਲੇ ਮਹੀਨੇ 'ਚ ਤਾਂ ਥੋੜ੍ਹੀ ਜਿਹੀ ਘੱਟ ਠੰਡ ਪੈਂਦੀ ਹੈ, ਪਰ ਜਿਹੜਾ ਪੋਹ ਦਾ ਮਹੀਨਾ ਨਾ ਤੁਖਾਰ, ਸਤਿਗੁਰੂ ਨੇ ਇਸੇ ਕਰਕੇ ਕਿਹਾ ਤੁਖਾਰ ਕਹਿੰਦੇ ਕੱਕਰ ਨੂੰ। ਜਿਹੜਾ ਕੱਕਰ ਪੈਂਦਾ ਨਾ, ਠੱਕਾ ਵਗਦਾ ਹੈ, ਠੰਡੀ ਹਵਾ ਵਗਦੀ ਹੈ, ਹੱਥ ਪੈਰ ਸੁੰਨ ਕਰ ਦਿੰਦੀ ਹੈ। ਆ ਦੇਖੋ, ਆਪਾਂ ਦੇਖਦੇ ਹਾਂ ਨਾ ਠੰਡ ਵਿੱਚ ਜਿਹੜਾ ਪਾਣੀ ਗਰਮੀਆਂ ਵਿੱਚ ਬੜਾ ਤੱਤਾ ਹੁੰਦਾ, ਹੱਥ ਨਹੀਂ ਲੱਗਦਾ ਜਿਹਨੂੰ, ਉਹ ਪਾਣੀ ਜਿਹੜਾ ਠੰਡ ਵਿੱਚ ਆ ਕੇ ਉਹ ਵੀ ਬਰਫ਼ ਬਣ ਜਾਂਦਾ ਹੈ, ਜੰਮ ਜਾਂਦਾ ਹੈ, ਬਰਫ਼ ਬਣ ਜਾਂਦਾ ਹੈ। ਤੇ ਸਤਿਗੁਰੂ ਨੇ ਇਹ ਵੀ ਕਿਹਾ ਵੀ ਜਿਹੜੇ ਜਦੋਂ ਠੰਡ ਪੈਂਦੀ ਹੈ ਨਾ, ਪੋਹ ਦਾ ਮਹੀਨਾ ਚੜ੍ਹਦਾ ਹੈ, ਉਦੋਂ ਕਹਿੰਦੇ ਜਿਹੜੇ ਵਣਾਂ ਦੇ, ਜਿਹੜੇ ਜੰਗਲਾਂ ਦੇ ਬੂਟੇ ਹੁੰਦੇ ਆ ਨਾ, ਜੰਗਲਾਂ ਦੇ ਜੰਗਲਾਂ ਦੇ ਬੂਟੇ ਜਿਹੜੇ, ਉਹਨਾਂ ਦੇ ਪੱਤੇ ਸੁੱਕਣ ਲੱਗ ਪੈਂਦੇ, ਘਾਹ ਫੂਸ ਸੁੱਕ ਜਾਂਦਾ ਹੈ, ਦਰਖਤ ਸੁੱਕ ਜਾਂਦੇ ਆ। ਪਾਲਾ ਜਦੋਂ ਚੜ੍ਹਦਾ ਹੈ, ਠੰਡ ਚੜ੍ਹਦੀ ਹੈ, ਉਦੋਂ ਸਿਆਣੇ ਬਜ਼ੁਰਗ ਕਹਿੰਦੇ ਪਸ਼ੂ ਦੁੱਧ ਸੁਕਾ ਜਾਂਦੇ ਆ ਜਦੋਂ ਠੰਡ ਪੈਂਦੀ ਹੈ, ਤੇ ਅਸਰ ਪੈਂਦਾ ਸਰੀਰ ਤੇ। ਜਿਹੋ ਜਿਹੀ ਰੁੱਤ ਹੋਵੇ ਉਹੋ ਜਿਹਾ ਸਰੀਰ ਤੇ ਅਸਰ ਪੈਂਦਾ, ਜਿਹੋ ਜਿਹਾ ਸਮਾਂ ਹੋਵੇ। ਤੇ ਸਤਿਗੁਰੂ ਜੀ ਨੇ ਅੱਜ ਇਸੇ ਕਰਕੇ ਸਾਨੂੰ ਕਿਹਾ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਿ ਨਾਹੋ। ਜਿਸ ਮਹੀਨੇ ਵਿੱਚ ਆ ਕੇ ਪੌਦਿਆਂ ਦੇ ਪੱਤੇ ਸੁੱਕ ਜਾਂਦੇ ਆ, ਫੁੱਲ ਮੁਰਝਾ ਜਾਂਦੇ ਆ, ਦਰਖਤ ਸੁੱਕ ਜਾਂਦੇ ਆ, ਰਸ ਸੁੱਕ ਜਾਂਦਾ ਇਹਨਾਂ ਦਾ, ਫਲਾਂ ਦਾ, ਬੂਟਿਆਂ ਦਾ ਅੰਦਰੋਂ ਰਸ ਸੁੱਕ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਉਹ ਕਿਹੋ ਜਿਹਾ ਮਹੀਨਾ ਹੁੰਦਾ, ਉਹ ਠੰਡ ਦਾ, ਤੁਖਾਰ ਦਾ, ਕੱਕਰ ਦਾ। ਪਰ ਇਹ ਮਹੀਨਾ ਜਿਹੜਾ ਸਾਰਿਆਂ ਦਾ ਰਸ ਸੁਕਾ ਦਿੰਦਾ ਹੈ ਅੰਦਰੋਂ, ਤੇ ਜੇਕਰ ਤੇਰੇ ਪਰਮਾਤਮਾ ਚਿੱਤ ਹਿਰਦੇ ਵਿੱਚ ਹੈ, ਸਤਿਗੁਰੂ ਜੀ ਕਹਿੰਦੇ ਇਹ ਮਹੀਨਾ ਵੀ ਤੇਰਾ ਕੁਝ ਨਹੀਂ ਵਿਗਾੜ ਸਕਦਾ। ਆਪਾਂ ਇਤਿਹਾਸ ਜਾਣਦੇ ਹਾਂ ਨਾ, ਵੀਹ ਦਸੰਬਰ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਲ੍ਹਾ ਛੱਡਿਆ ਸੀ ਆਉਣ ਵਾਲੇ ਸਮੇਂ ਵਿੱਚ ਛੇ ਪੋਹ ਦੀ ਰਾਤ ਨੂੰ। ਜਦੋਂ ਕਿਲ੍ਹਾ ਛੱਡਿਆ ਸੀ ਤੇ ਛੇ ਪੋਹ ਦੀ ਰਾਤ ਸੀ, ਅੱਧੀ ਰਾਤ, ਉਸ ਸਮੇਂ ਅਨੰਦਪੁਰ ਆਨੰਦਾਂ ਦੀ ਪੁਰੀ ਕਿਲ੍ਹਾ ਛੱਡ ਦਿੱਤਾ ਸੀ। ਆਪਾਂ ਠੰਡ ਦੀ ਵਿਚਾਰ ਕਰ ਰਹੇ ਹਾਂ, ਪੋਖ ਤੁਖਾਰ ਨਾ ਵਿਆਪਈ। ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਇਹ ਪਾਲਾ ਪੋਹ ਦਾ ਕੱਕਰ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ। ਕੰਠ, ਕੰਠ ਕਹਿੰਦੇ ਗਲ ਨੂੰ, ਮਿਲਿਆ ਹਰ ਨਾਉ, ਜਿਨ੍ਹਾਂ ਨੂੰ ਪਰਮਾਤਮਾ ਨੇ ਗਲ ਨਾਲ ਲਾਇਆ ਹੋਇਆ ਹੈ ਉਹਨਾਂ ਨੂੰ ਇਹ ਪੋਹ ਦਾ ਕੱਕਰ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ। ਜਦੋਂ ਛੇ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਸੱਤ ਪੋਹ ਦਾ ਜਦੋਂ ਅੰਮ੍ਰਿਤ ਵੇਲਾ ਹੋਇਆ ਤੇ ਸਰਸਾ ਨਦੀ ਦੇ ਕੰਢੇ ਤੇ ਆ ਕੇ ਆਪਾਂ ਸਾਰਿਆਂ ਨੇ ਇਤਿਹਾਸ ਸੁਣਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਸਮੇਂ ਫਿਰ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀ। ਉਸ ਸਮੇਂ ਮਗਰ ਤਾਂ ਟਿੱਡੀ ਦਲ ਚੜ੍ਹ ਕੇ ਆ ਰਿਹਾ, ਫੜ ਲਓ ਫੜ ਲਓ ਦੀਆਂ ਆਵਾਜ਼ਾਂ ਆ ਰਹੀਆਂ, ਮੁਗਲ ਸੈਨਾ ਮਗਰ ਚੜ੍ਹ ਕੇ ਆ ਰਹੀ ਹੈ। ਤੇ ਅੱਗੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਵੀ ਸਰਸਾ ਦੇ ਕੰਢੇ ਤੇ ਜਾ ਕੇ ਭਾਈ ਦਇਆ ਸਿੰਘ ਜੀ ਨੂੰ ਕਹਿੰਦੇ ਸਮਾਂ ਕੀ ਹੈ? ਸਤਿਗੁਰੂ ਜੀ ਨੂੰ ਕਹਿਣ ਲੱਗੇ, ਸਤਿਗੁਰੂ ਜੀ ਸਮਾਂ ਇਉਂ ਲੱਗਦਾ ਜਿਵੇਂ ਅੰਮ੍ਰਿਤ ਵੇਲਾ ਹੈ। ਤੇ ਸਤਿਗੁਰੂ ਜੀ ਕਹਿੰਦੇ ਦਇਆ ਸਿੰਘ ਜੀ ਸਾਨੂੰ ਭੁੱਖ ਲੱਗੀ ਹੈ। ਸਤਿਗੁਰੂ ਜੀ ਮਗਰੋਂ ਤਾਂ ਦੁਸ਼ਮਣ ਚੜ੍ਹ ਕੇ ਆ ਰਹੇ ਆ, ਮਗਰੋਂ ਫੜ ਲਓ ਫੜ ਲਓ ਦੀਆਂ ਆਵਾਜ਼ਾਂ ਆ ਰਹੀਆਂ, ਸਰਸਾ ਦੇ ਕੰਢੇ ਤੇ ਖੜੇ ਆ, ਇੱਥੇ ਤੁਹਾਨੂੰ ਭੁੱਖ ਕਿਵੇਂ ਲੱਗ ਗਈ? ਸਤਿਗੁਰੂ ਜੀ ਕਹਿਣ ਲੱਗੇ ਸਾਨੂੰ ਉਹ ਸਰੀਰ ਦੀ ਭੁੱਖ ਨਹੀਂ ਲੱਗੀ, ਸਾਨੂੰ ਆਤਮਾ ਦੀ ਭੁੱਖ ਲੱਗੀ ਹੈ, ਆਤਮਾ ਨੂੰ ਪਰਮਾਤਮਾ ਦੇ ਨਾਮ ਦੀ ਭੁੱਖ ਲੱਗੀ ਹੈ। ਤੇ ਸਤਿਗੁਰੂ ਜੀ ਹੁਣ ਦੇਖੋ ਸਮਾਂ ਕੈਸਾ ਬਣਿਆ ਹੋਇਆ ਹੈ। ਮਗਰੋਂ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਛੁੱਟ ਗਿਆ, ਕਿਲ੍ਹਾ ਛੁੱਟ ਗਿਆ, ਪਰਿਵਾਰ ਦਾ ਕੋਈ ਪਤਾ ਨਹੀਂ, ਮਗਰੋਂ ਦੁਸ਼ਮਣ ਚੜ੍ਹਿਆ ਹੋਇਆ ਹੈ, ਉਧਰੋਂ ਸਰਸਾ ਚੜ੍ਹਿਆ ਹੋਇਆ ਹੈ ਤੇ ਹਰ ਪਾਸੇ ਭੀੜ ਪਈ ਹੋਈ ਹੈ। ਤੇ ਉੱਥੇ ਵੀ ਸਤਿਗੁਰੂ ਜੀ ਕਹਿ ਰਹੇ ਆ ਵੀ ਸਾਨੂੰ ਬਾਣੀ ਸੁਣਾਓ ਆਸਾ ਦੀ ਵਾਰ ਦੀ। ਤੇ ਅੱਜ ਸਾਡੇ ਤੇ ਤਾਂ ਕੋਈ ਐਸਾ ਸਮਾਂ ਵੀ ਨਹੀਂ ਬਣਿਆ। ਅੱਜ ਅਸੀਂ ਤਾਂ ਘਰਾਂ ਵਿੱਚ ਸੁੱਖ ਸ਼ਾਂਤੀ ਨਾਲ ਰਹਿੰਦੇ ਹਾਂ, ਪਰਿਵਾਰਾਂ ਦੇ ਸੁੱਖ ਮਾਣਦੇ ਹਾਂ, ਪਰ ਅੱਜ ਫਿਰ ਵੀ ਸਾਨੂੰ ਪਰਮਾਤਮਾ ਚੇਤੇ ਨਹੀਂ ਆਉਂਦਾ, ਵਾਹਿਗੁਰੂ ਚੇਤੇ ਨਹੀਂ ਆਉਂਦਾ।
ਜਿਹਦੀ ਕਿਰਪਾ ਨਾਲ ਘਰਾਂ ਦੇ ਸੁੱਖ ਮਿਲੇ ਆ, ਜਿਹਦੀ ਕਿਰਪਾ ਨਾਲ ਇਹ ਖਾਣੇ ਪੀਣੇ ਆਨੰਦ ਮਾਣਦੇ ਆ, ਜਿਹਦੀ ਕਿਰਪਾ ਨਾਲ ਇਹ ਸੁੰਦਰ ਦੇਹੀ ਹੈ, ਉਹਦਾ ਨਾਮ ਸਾਨੂੰ ਚੇਤੇ ਨਹੀਂ ਆਉਂਦਾ। ਜਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵਹੁ ਤਿਸ ਰਾਮ ਸਨੇਹੀ। ਜਿਹਦੀ ਕਿਰਪਾ ਨਾਲ ਕੰਚਨ ਸੋਨੇ ਵਰਗੀ ਤੈਨੂੰ ਦੇਹੀ ਸਰੀਰ ਮਿਲਿਆ ਹੈ, ਸਤਿਗੁਰੂ ਜੀ ਕਹਿੰਦੇ ਉਹਦੇ ਨਾਲ ਲਿਵ ਜੋੜਿਆ ਕਰ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉੱਥੇ ਵੀ ਜੋੜੀ ਜਿੱਥੇ ਬੜਾ ਭਿਆਨਕ ਸਮਾਂ ਬਣਿਆ ਹੋਇਆ ਸੀ, ਉਹਨਾਂ ਦੀ ਤਾਂ ਲਿਵ ਹਮੇਸ਼ਾ ਹੀ ਲੱਗੀ ਹੋਈ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਪਣੇ ਬਚਨ ਹੈ ਬਚਿੱਤਰ ਨਾਟਕ ਵਿੱਚ, ਦਸਮ ਗ੍ਰੰਥ ਦੀ ਬਾਣੀ ਦੇ ਅੰਦਰ ਬਚਿੱਤਰ ਨਾਟਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਚਾਰਨ ਕੀਤਾ ਹੈ ਤੇ ਉਹਨਾਂ ਦੇ ਆਪਣੇ ਬਚਨ ਹੈ, ਕਹਿੰਦੇ ਅਸੀਂ ਉੱਥੇ ਤਪੱਸਿਆ ਕੀਤੀ ਸੀ ਜਿੱਥੇ ਨੌ ਮਹੀਨੇ ਬਰਫ਼ ਪੈਂਦੀ ਹੈ। ਨੌ ਮਹੀਨੇ ਲਗਾਤਾਰ ਬਰਫ਼ ਪੈਂਦੀ ਹੈ ਤੇ ਤਿੰਨ ਮਹੀਨੇ ਉਹ ਬਰਫ਼ ਪਿਘਲਣ ਤੇ ਲੱਗਦਾ, ਮੰਨ ਲਓ ਧਰਤੀ ਦਿਸਦੀ ਨਹੀਂ, ਧਰਤੀ ਦਿਸਦੀ ਨਹੀਂ। ਨੌ ਮਹੀਨੇ ਉਹਦੇ ਲਗਾਤਾਰ ਬਰਫ਼ ਪੈਂਦੀ ਹੈ, ਤਿੰਨ ਮਹੀਨੇ ਉੱਥੇ ਬਰਫ਼ ਪਿਘਲਦੀ ਹੈ, ਫਿਰ ਉਸ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਉੱਥੇ ਅਸੀਂ ਤਪੱਸਿਆ ਕੀਤੀ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਬਿਦ ਮੋਹਿ ਆਨੋ। ਸਪਤ ਸਰਿੰਗ ਸੋਭਤ ਹੈ ਤਹਾਂ, ਹੇਮਕੁੰਟ ਪਰਬਤ ਹੈ ਜਹਾਂ। ਸਪਤ ਸਿੰਘ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤਹਿ ਨਾਮ ਬਖਾਵਾ। ਪੰਡ ਪੰਡ ਰਾਜ ਜਿਹ ਜੋਗ ਕਮਾਵਾ। ਜਿੱਥੇ ਪੰਡਤ ਪੰਡ ਪੰਡਤ ਪਾਂਡਵਾਂ ਨੇ ਕਿਸ ਸਮੇਂ ਤਪੱਸਿਆ ਕੀਤੀ ਸੀ, ਉੱਥੇ ਬੈਠ ਕੇ ਕਹਿੰਦੇ ਅਸੀਂ ਵੀ ਤਪੱਸਿਆ ਕੀਤੀ। ਤੇ ਫਿਰ ਇੱਕ ਵਿਦਵਾਨ ਨੇ ਲਿਖਿਆ ਉੱਥੇ ਬੜੇ ਪਹੁੰਚੇ ਸੀ ਤਪੱਸਿਆ ਕਰਨ ਵਾਸਤੇ, ਤੇ ਐਸੇ ਵੀ ਪਹੁੰਚੇ ਜਿਨ੍ਹਾਂ ਨੂੰ ਪਰਮਾਤਮਾ ਨਹੀਂ ਸੀ ਚੇਤੇ, ਬਸ ਵੇਖੋ ਵੇਖੀ ਪਹੁੰਚ ਗਏ ਸੀ ਤੇ ਉਹ ਬਰਫ਼ ਦੇ ਵਿੱਚ ਹੀ ਗਲ ਕੇ ਸੁਆਹ ਹੋ ਗਏ ਸੀ। ਤੇ ਜਿਨ੍ਹਾਂ ਦੇ ਅੰਦਰ ਪਰਮਾਤਮਾ, ਜਿਨ੍ਹਾਂ ਨੂੰ ਪਰਮਾਤਮਾ ਨੇ ਗਲ ਨਾਲ ਲਾਇਆ ਸੀ, ਤੇ ਸਤਿਗੁਰੂ ਕਹਿੰਦੇ ਉਹਨਾਂ ਦਾ ਕੁਝ ਨਹੀਂ ਕੋਈ ਵਿਗਾੜ ਸਕਦਾ। ਸਰਸਾ ਨਦੀ ਤੇ ਵਿਛੋੜਾ ਪਿਆ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇੱਕ ਪਾਸੇ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਾਲੀ ਸਿੰਘ ਨਾਲ ਚਮਕੌਰ ਦੀ ਗੜ੍ਹੀ ਵੱਲ ਨੂੰ ਹੋ ਗਏ। ਤੇ ਇੱਧਰ ਜਦੋਂ ਛੋਟੇ ਸਾਹਿਬਜ਼ਾਦੇ ਕੰਮੋ ਮਾਸ਼ਕੀ ਦੇ ਘਰ ਰਾਤ ਕੱਟੀ, ਉਸ ਤੋਂ ਉਪਰੰਤ ਗੰਗੂ ਬਾਹਮਣ ਦੇ ਘਰ ਜਦੋਂ ਗਏ ਤੇ ਉਹਨੇ ਛਲ ਕਮਾਇਆ, ਉਹਨੇ ਧੋਖਾ ਕੀਤਾ ਤੇ ਉਹਨੇ ਸੂਬੇ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਪੇਸ਼ ਕਰ ਦਿੱਤਾ, ਫੜਵਾ ਦਿੱਤਾ, ਨਾਮ ਲੈ ਲਿਆ ਉੱਥੋਂ। ਲਾਲਚ ਵਸ ਹੋ ਕੇ ਧੋਖਾ ਕੀਤਾ, ਨਮਕ ਹਰਾਮ ਕਰ ਦਿੱਤਾ। ਭਾਵੇਂ ਗੁਰੂ ਘਰ ਦਾ ਰਸੋਈਆ ਸੀ, ਸੇਵਾ ਕੀਤੀ ਸੀ, ਪਰ ਸੇਵਾ ਕੀਤੀ ਭੁੱਲ ਗਿਆ, ਨਮਕ ਖਾ ਕੇ ਹਰਾਮ ਕਰ ਦਿੱਤਾ। ਗੰਗੂ ਬਾਹਮਣ ਨੂੰ ਹਮੇਸ਼ਾ ਹੀ ਲਾਹਨਤਾਂ ਪੈਂਦੀਆਂ ਰਹਿਣੀਆਂ। ਬੜਾ ਵੱਡਾ ਉਹਨੇ ਪਾਪ ਕਮਾਇਆ, ਗੁਰੂ ਦੇ ਸਾਹਿਬਜ਼ਾਦੇ ਫੜਵਾ ਦਿੱਤੇ। ਗਿਆਰਾਂ ਪੋਹ ਨੂੰ ਫਿਰ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ। ਠੰਡਾ ਬੁਰਜ ਐਸਾ ਸੀ ਜਿਹੜਾ ਗਰਮੀਆਂ ਦੇ ਮਹੀਨੇ 'ਚ ਏਸੀ ਦਾ ਕੰਮ ਕਰਦਾ ਸੀ। ਤੇ ਦੇਖੋ ਪੋਹ ਦੇ ਮਹੀਨੇ ਵਿੱਚ ਕਿੰਨਾ ਠੰਡਾ ਹੋਣਾ ਹੈ।
ਬੜੀ ਠੰਡੀ ਹਵਾ ਵਿੱਚ ਉਹਦੇ ਵਿੱਚ ਲੱਗਦੀ ਸੀ। ਤੇ ਉੱਥੇ ਮਾਤਾ ਗੁਜਰ ਕੌਰ ਨੇ ਤਿੰਨ ਰਾਤਾਂ ਕੱਟੀਆਂ, ਨਾਲ ਸਾਹਿਬਜ਼ਾਦੇ Gurbani ਦੀਆਂ ਲੋਰੀਆਂ ਦੇ ਕੇ ਸਾਹਿਬਜ਼ਾਦਿਆਂ ਨੂੰ ਨਿੱਘ ਦਿੱਤਾ। ਨਾਮ ਦੇ ਵਿੱਚੋਂ ਨਿੱਘ ਮਿਲਦਾ ਹੈ। ਕਿਤੇ ਕਿਤੇ ਸਤਿਗੁਰੂ ਨੇ ਇਹ ਵੀ ਕਿਹਾ ਵੀ ਜਦੋਂ ਤਪਤ ਪੈਂਦੀ ਹੈ ਉਦੋਂ ਨਾਮ ਦਾ ਸਹਾਰਾ ਲਈਏ ਤੇ ਨਾਮ ਠੰਡ ਵਰਤਾਉਂਦਾ ਹੈ, ਤੇ ਠੰਡ ਵਿੱਚ ਜੇ ਨਾਮ ਦਾ ਸਹਾਰਾ ਲਈਏ ਤੇ ਨਿੱਘ ਦਿੰਦਾ ਹੈ। ਤਪਤ ਮਾਹੇ ਠੰਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਸਤਿਗੁਰੂ ਜੀ ਕਹਿੰਦੇ ਨਾਮ ਪਰਮੇਸ਼ਰ ਦਾ ਜਿਨ੍ਹਾਂ ਦੇ ਗਲ ਵਿੱਚ ਹੈ, ਜਿਨ੍ਹਾਂ ਨੂੰ ਪਰਮਾਤਮਾ ਨੇ ਗਲ ਨਾਲ ਲਾਇਆ ਹੋਇਆ, ਉਹਨਾਂ ਨੂੰ ਪੋਹ ਦਾ ਜਿਹੜਾ ਮਹੀਨਾ ਉਹ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਨਾਓ, ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੋ। ਜਿਨ੍ਹਾਂ ਦਾ ਮਨ ਚਰਨਾਂ ਵਿੱਚ ਬਿੰਨਿਆ ਗਿਆ ਪਰਮਾਤਮਾ ਦੇ, ਜੁੜ ਗਿਆ ਮਨ ਪਰਮਾਤਮਾ ਦੇ ਚਰਨਾਂ ਨਾਲ, ਜਿਹੜੇ ਦਰਸ਼ਨਾਂ ਬਾਝੋਂ ਰਹਿ ਨਹੀਂ ਸਕਦੇ, ਸਤਿਗੁਰੂ ਜੀ ਕਹਿੰਦੇ ਉਹਨਾਂ ਵਾਸਤੇ ਅੱਜ ਸਤਿਗੁਰੂ ਉਪਦੇਸ਼ ਬਖਸ਼ਦੇ ਆ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਕੇਵਲ ਪਰਮਾਤਮਾ ਦੇ ਚਰਨਾਂ ਦੀ ਓਟ ਲਈਏ, ਕਿਉਂਕਿ ਦੁਨੀਆ ਦੇ ਸਹਾਰੇ ਤਾਂ ਕੱਚੇ ਆ, ਬਿਨਸਨਹਾਰ ਆ, ਟੁੱਟਣ ਵਾਲੇ ਆ। ਪਰਮੇਸ਼ਰ ਦੀ ਜਿਹੜੀ ਓਟ ਆਸਰਾ ਨਾ, ਉਹ ਸਦਾ ਰਹਿਣ ਵਾਲਾ ਹੈ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਅੱਗੇ ਸਤਿਗੁਰੂ ਜੀ ਕਹਿੰਦੇ ਵਿਖਿਆ ਪੋਹ ਨ ਸਕਈ, ਮਿਲ ਸਾਧੂ ਗੁਣ ਗਾਓ। ਜਿਹੜੇ ਸਾਧ ਸੰਗਤ ਵਿੱਚ ਬੈਠ ਕੇ ਗੁਣ ਗਾਉਂਦੇ ਪਰਮਾਤਮਾ ਦੇ, ਉਹਨਾਂ ਨੂੰ ਵਿਖਿਆ ਮਾਇਆ ਵੀ ਉਹਨਾਂ ਦਾ ਕੁਝ ਨਹੀਂ ਵਿਗਾੜਦੀ, ਉਹਨਾਂ ਨੂੰ ਵਿਕਾਰ ਵੀ ਕੁਝ ਨਹੀਂ ਕਹਿੰਦੇ, ਉਹਨਾਂ ਤੇ ਵਿਕਾਰ ਹੈਵੀ ਨਹੀਂ ਹੁੰਦੇ। ਕਾਮ ਕ੍ਰੋਧ ਲੋਭ ਮੋਹ ਹੰਕਾਰ, ਸੇਵਾ ਛੱਡ ਦਿਓ ਤੇ ਵਿਕਾਰ ਹੈਵੀ ਹੋ ਜਾਂਦੇ ਆ, ਸੇਵਾ ਕਰੋ ਤੇ ਵਿਕਾਰ ਜਿਹੜੇ ਆ ਇਹ ਵਸ ਵਿੱਚ ਰਹਿੰਦੇ ਆ। ਸੇਵਾ ਦੇ ਵਿੱਚ ਜੁੜੇ ਰਹੀਏ, ਸਿਮਰਨ ਵਿੱਚ ਜੁੜੇ ਰਹੀਏ ਤੇ ਮਨ ਵੀ ਵਸ ਵਿੱਚ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਓ। ਸਾਧ ਸੰਗਤ ਵਿੱਚ ਬੈਠ ਕੇ ਸਾਧ ਸੰਗਤ ਦੇ ਤਾਂ ਦਰਸ਼ਨ ਹੀ ਨਿਹਾਲ ਕਰ ਦਿੰਦੇ ਆ। ਜੁੜੇ ਹੋਏ ਸਾਧ, ਜੁੜੇ ਹੋਇਆਂ ਦੀ ਸੰਗਤ ਵਿੱਚ ਬੈਠੀਏ, ਉਹਨਾਂ ਦੇ ਦਰਸ਼ਨ ਕਰੀਏ, ਅੱਖਾਂ ਨਾਲ ਜੇ ਤੱਕ ਵੀ ਲਿਆ ਤੇ ਉਹਦਾ ਵੀ ਬੜਾ ਵੱਡਾ ਫਲ ਹੈ। ਸਾਧ ਸੰਗਤ ਜਿਹੜੀ ਗੁਰੂ ਘਰ ਵੱਲ ਨੂੰ ਆਉਂਦੀ, ਗੁਰੂ ਵੱਲ ਨੂੰ ਆਉਂਦੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਗੁਣ ਗਾਓ ਉਹਦੇ ਸਾਧ ਸੰਗਤ ਵਿੱਚ ਬੈਠ ਕੇ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਅਸੀਂ ਕਿਹਦੇ ਕੋਲੋਂ ਆਏ ਹਾਂ, ਕਿਹਦੇ ਤੋਂ ਵਿਛੜੇ ਹਾਂ? ਪਰਮਾਤਮਾ ਤੋਂ। ਪਰਮਾਤਮਾ ਦੀ ਜੋਤ ਹੀ ਸਾਡੇ ਅੰਦਰ ਜਗ ਰਹੀ ਹੈ ਨਾ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਸਭ ਦੇ ਅੰਦਰ ਪਰਮਾਤਮਾ ਦੀ ਅੰਸ਼ੀ ਹੈ, ਉਹਦੀ ਜੋਤ ਹੀ ਜਗ ਰਹੀ ਹੈ।
ਉਹਦੇ ਤੋਂ ਹੀ ਵਿਛੜ ਕੇ ਆਏ ਆ। ਜਹ ਤੇ ਉਪਜੀ ਤਹ ਮਿਲੀ, ਉਹਦੇ ਨਾਲ ਹੀ ਇਸ ਸੰਸਾਰ ਤੇ ਅਸੀਂ ਮਿਲਣਾ ਹੈ। ਇਹ ਮਨੁੱਖਾ ਜਾਮਾ ਮਿਲਿਆ ਕਾਹਦੇ ਵਾਸਤੇ ਆ? ਵੀ ਤੂੰ ਨਾਮ ਜਪ ਸਕੇ, ਪਰਮਾਤਮਾ ਨਾਲ ਮਿਲ ਸਕੇ, ਉਹਦੇ ਨਾਲ ਲਿਵ ਜੋੜ ਸਕੇ। ਜਿਹੜੀ ਤੇਰੀ ਲਿਵ ਪਰਮਾਤਮਾ ਨਾਲੋਂ ਟੁੱਟੀ ਹੈ ਉਹ ਦੁਬਾਰਾ ਜੁੜ ਸਕੇ, ਇਹ ਮਨੁੱਖੇ ਜਾਮੇ ਵਿੱਚ ਹੀ ਜੁੜਨੀ ਹੈ। ਹੁਣ ਸਮਾਂ ਆਪਣੇ ਕੋਲੋਂ ਥੋੜ੍ਹਾ, ਨਹੀਂ ਤਾਂ ਵਿਚਾਰਾਂ ਕਰੀਏ ਤੇ ਵਿਚਾਰ ਤੋਂ ਵਿਚਾਰ ਬੜੀ ਲੰਮੀ ਚਲੀ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਜਿਹਦੇ ਤੋਂ ਵਿਛੜੇ ਆ ਉਹਦਾ ਨਾਮ ਧਿਆਈਏ, ਉਹਦਾ ਸਿਮਰਨ ਕਰੀਏ ਤਾਂ ਉਹ ਪਰਮਾਤਮਾ ਖੁਸ਼ ਹੁੰਦਾ ਹੈ। ਬਾਹਰ ਜਾਉ ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ, ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ ਹੋ। ਕਰ ਗਹਿ, ਕਰ ਕਹਿੰਦੇ ਹੱਥ ਨੂੰ। ਸਤਿਗੁਰੂ ਜੀ ਕਹਿੰਦੇ ਗੁਰੂ ਪੰਚਮ ਪਾਤਸ਼ਾਹ ਬਾਰਾਂਮਾਂਹ ਦੀ ਬਾਣੀ ਵਿੱਚ ਅੱਜ ਦੇ ਮਹੀਨੇ ਵਿੱਚ ਸਤਿਗੁਰੂ ਜੀ ਕਹਿੰਦੇ ਆਪਣਾ ਹੱਥ ਤੂੰ ਪਾਰ ਬ੍ਰਹਮ ਪਰਮੇਸ਼ਰ ਨੂੰ ਫੜਾ ਦੇ। ਕਿਉਂਕਿ ਆਪਾਂ ਜਦੋਂ ਪਹਿਲਾਂ ਬੱਚੇ ਮੇਲਿਆਂ ਵਿੱਚ ਜਾਂਦੇ ਸੀ ਨਾ ਆਪਣੇ ਬਾਪੂ ਨਾਲ ਘੁੰਮਣ, ਤੇ ਉੱਥੇ ਭੀੜ ਹੁੰਦੀ ਸੀ ਤੇ ਉਹ ਬੱਚੇ ਦਾ ਪਿਤਾ ਸੀ ਜਿਹੜਾ ਉਹ ਆਪਣੇ ਬੱਚੇ ਦਾ ਹੱਥ ਕੱਸ ਕੇ ਫੜ ਲੈਂਦਾ ਸੀ। ਜਦੋਂ ਬੱਚੇ ਦਾ ਹੱਥ ਫੜ ਲੈਂਦਾ ਸੀ ਤੇ ਉਹ ਬੱਚੇ ਦਾ ਹੱਥ ਫਿਰ ਛੱਡਦਾ ਨਹੀਂ ਸੀ। ਜੇ ਬੱਚਾ ਉਂਗਲ ਫੜੇ ਤੇ ਬੱਚੇ ਤੋਂ ਤਾਂ ਛੁੱਟ ਸਕਦੀ ਹੈ, ਗਵਾਚ ਸਕਦਾ, ਫਿਰ ਲੱਭਣਾ ਨਹੀਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੂੰ ਆਪਣਾ ਹੱਥ ਪਰਮੇਸ਼ਰ ਨੂੰ ਫੜਾ ਦੇ, ਕਿਉਂਕਿ ਪਰਮਾਤਮਾ ਨੇ ਤੇਰਾ ਹੱਥ ਕਦੇ ਛੱਡਣਾ ਨਹੀਂ। ਜੇ ਤੂੰ ਪਰਮਾਤਮਾ ਦਾ ਪੱਲਾ ਫੜਿਆ, ਹੋ ਸਕਦਾ ਵਿਕਾਰਾਂ ਵਿੱਚ ਉਲਝ ਕੇ ਛੁੱਟ ਜਾਵੇ ਪੱਲਾ, ਮਾਇਆ ਵਿੱਚ ਉਲਝ ਕੇ ਛੁੱਟ ਜਾਵੇ ਪੱਲਾ, ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ ਲੱਗ ਕੇ ਭੁੱਲ ਜਾਵੇਂ। ਤੂੰ ਇਹ ਬੇਨਤੀ ਕਰਕੇ ਵਾਹਿਗੁਰੂ ਸਾਡਾ ਹੱਥ ਫੜ ਲੈ ਘੁੱਟ ਕੇ, ਕਿਰਪਾ ਕਰ ਸਾਡਾ ਹੱਥ ਫੜ ਲੈ। ਕਰ ਗਹਿ ਲੀਨੀ ਪਾਰ ਬ੍ਰਹਮ, ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣਾ ਹੱਥ ਫੜਾ ਦਿੱਤਾ, ਫਿਰ ਸਤਿਗੁਰੂ ਜੀ ਕਹਿੰਦੇ ਬਹੁੜ ਨਾ ਵਿਛੜਿਆਓ, ਉਹ ਕਦੇ ਵਿਛੜਦੇ ਨਹੀਂ, ਉਹ ਪਰਮਾਤਮਾ ਨੂੰ ਕਦੇ ਭੁੱਲਦੇ ਨਹੀਂ। ਤੇ ਸਤਿਗੁਰੂ ਜੀ ਅੱਗੇ ਕਹਿੰਦੇ ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਲੱਖਾਂ ਵਾਰ ਗੁਰੂ ਤੋਂ ਬਲਿਹਾਰ ਜਾ, ਬਾਰ ਜਾਉ ਲੱਖ ਬੇਰੀਆ। ਬਾਰ ਦਾ ਅਰਥ ਬਲਿਹਾਰੇ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਉਸ ਪਰਮਾਤਮਾ ਤੋਂ, ਪਰਮੇਸ਼ਰ ਤੋਂ ਬਲਿਹਾਰੇ ਜਾ ਜਿਹੜਾ ਤੇਰੇ ਤੇ ਕਿਰਪਾ ਕਰਨ ਵਾਲਾ ਹੈ, ਸਾਡੇ ਸਭ ਤੇ ਕਿਰਪਾ ਕਰਨ ਵਾਲਾ, ਸਾਡੇ ਸਭ ਦੇ ਔਗਣ ਜਾਣਦਾ, ਉਹ ਅੰਦਰ ਦੀਆਂ ਕਮੀਆਂ ਜਾਣਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਫਿਰ ਵੀ ਲੁਕੋ ਕੇ ਰੱਖਦਾ, ਸਭ ਦੇ ਪਰਦੇ ਕੱਜ ਕੇ ਰੱਖਦਾ ਹੈ। ਐਸੇ ਗੁਰੂ ਤੋਂ ਬਲਿਹਾਰ ਜਾਇਆ ਕਰ ਲੱਖਾਂ ਵਾਰ। ਇੱਕ ਬੰਦੇ ਨੂੰ ਕਿਸੇ ਦੀ ਕਮੀ ਪਤਾ ਲੱਗ ਜੇ ਨਾ, ਉਹ ਦਸਾਂ ਬੰਦਿਆਂ ਵਿੱਚ ਦਿਹਾੜੀ 'ਚ ਦੱਸਦਾ ਨਹੀਂ, ਜਿੰਨਾ ਚਿਰ ਓਨਾ ਚਿਰ ਉਹਨੂੰ ਚੈਨ ਨਹੀਂ ਆਉਂਦੀ। ਪਰ ਉਹ ਪਰਮਾਤਮਾ ਤਾਂ ਸਾਰੇ ਸੰਸਾਰ ਦੇ ਔਗਣ ਜਾਣਦਾ, ਪਰ ਫਿਰ ਵੀ ਉਹ ਪਰਦੇ ਪਾ ਕੇ ਰੱਖਦਾ, ਕਿਉਂਕਿ ਸਾਰੇ ਸੰਸਾਰ ਉਹਦੇ ਬੱਚੇ ਆ।
ਉਹਦੇ ਬਾਲਕ ਹਾਂ, ਉਹਦੇ ਜੀਆ ਜੰਤੂ ਹਾਂ। ਇਸ ਕਰਕੇ ਐਸੇ ਗੁਰੂ ਤੋਂ ਬਲਿਹਾਰ ਜਾਈਏ ਸਦਾ ਹੀ। ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਜਿਹੜਾ ਸੱਜਣ ਅਗਮ ਅਗਾਧ ਬੋਧ ਹੈ, ਜਿਹੜਾ ਸਾਡੇ ਅੰਦਰ ਹੀ ਬੈਠਾ, ਜਿਹੜੇ ਸਾਡੇ ਔਗਣਾਂ ਨੂੰ ਵੀ ਜਾਣਦਾ, ਜਿਹੜਾ ਉਸ ਅਗਾਧ ਬੁੱਧ ਪਰਮੇਸ਼ਰ ਪਰਮਾਤਮਾ ਤੋਂ ਸਦਾ ਬਲਿਹਾਰੇ ਜਾਈਏ। ਸਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ। ਇਸ ਕਰਕੇ ਉਹਦੀ ਸ਼ਰਨ ਵਿੱਚ ਆ ਕੇ, ਨਾਰਾਇਣ ਪਰਮੇਸ਼ਰ ਦੀ ਸ਼ਰਨ ਵਿੱਚ ਆ ਕੇ ਬੇਨਤੀ ਕਰਿਆ ਕਰਕੇ, ਸਤਿਗੁਰੂ ਜੀ ਮੈਂ ਤੇਰੇ ਚਰਨਾਂ ਦਾ, ਮੈਂ ਤੇਰੇ ਦੁਆਰੇ ਦਾ ਸਹਾਰਾ ਲਿਆ, ਹੋਰ ਕੋਈ ਦੁਆਰਾ ਨਹੀਂ ਜਿੱਥੇ ਮੈਂ ਤੈਨੂੰ ਛੱਡ ਕੇ ਜਾਵਾਂ। ਕਿਰਪਾ ਕਰੀ ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਦੋਂ ਇਸ ਤਰ੍ਹਾਂ ਬੇਨਤੀ ਕਰਦਾ ਨਾ ਕੋਈ, ਉਹ ਮਾਲਕ ਪਰਮੇਸ਼ਰ ਨੂੰ ਕਿਰਪਾ ਕਰਨੀ ਪੈਂਦੀ ਹੈ ਵੀ ਇਹਨੂੰ ਕੋਈ ਹੋਰ ਦਰ ਦੀ ਆਸ ਨਹੀਂ ਹੈ। ਸਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ, ਗੁਰੂ ਦੇ ਚਰਨਾਂ ਵਿੱਚ ਡਿੱਗ ਜਾ। ਤੇ ਅੱਗੇ ਸਤਿਗੁਰੂ ਜੀ ਕਹਿੰਦੇ, ਪੋਖ ਤੁਖਾਰ ਨਾ ਵਿਆਪਈ, ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੋ। ਉਹਨਾਂ ਨੂੰ ਪੋਹ ਦਾ ਮਹੀਨਾ ਬੜਾ ਸੋਹਣਾ ਲੰਘਦਾ ਉਹਨਾਂ ਦਾ, ਜਿਨ੍ਹਾਂ ਨੂੰ ਪਰਮਾਤਮਾ ਬਖਸ਼ ਦਿੰਦਾ ਹੈ, ਜਿਨ੍ਹਾਂ ਤੇ ਪਰਮਾਤਮਾ ਕਿਰਪਾ ਕਰਦਾ ਹੈ। ਹੁਣ ਸੂਬੇ ਨੇ ਤਾਂ ਬੜਾ ਜ਼ੋਰ ਲਾਇਆ ਸੀ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਸਰੀਰ ਨੂੰ ਦੁੱਖ ਦੇਣ ਦਾ, ਵੀ ਇਹ ਮੰਨ ਜਾਣਗੇ, ਧਰਮ ਕਬੂਲ ਕਰ ਲੈਣਗੇ, ਪਰ ਉਹ ਠੰਡ ਉਹਨਾਂ ਦਾ ਕੁਝ ਨਾ ਵਿਗਾੜ ਸਕੀ। ਅੱਜ ਸਾਹਿਬਜ਼ਾਦਿਆਂ ਦੀਆਂ ਜੈ ਜੈਕਾਰਾਂ ਹਨ। ਅੱਜ ਉਹ ਸਾਡੀ ਕੌਮ ਦੇ ਬਾਬੇ ਹਨ। ਭਾਵੇਂ ਉਮਰ ਸੱਤ ਤੇ ਨੌ ਸਾਲ ਦੀ ਸੀ, ਪਰ ਕਾਰਜ ਉਹ ਐਸਾ ਕਰਕੇ ਗਏ ਜਿਹੜੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਵੀ ਨਹੀਂ ਕਰਦੇ। ਇਸੇ ਕਰਕੇ ਉਹਨਾਂ ਨੂੰ ਬਾਬੇ ਕਹਿੰਦੇ ਆ ਨਾ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਧਰਮ ਨਹੀਂ ਕਬੂਲ ਕੀਤਾ, ਇਹ ਜਿਹੜੀ ਪੋਹ ਦੀ ਠੰਡ ਸੀ, ਕੱਕਰ ਸੀ, ਇਹ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਿਆ। ਕਿਉਂਕਿ ਜਿਨ੍ਹਾਂ ਦੇ ਰਸਤੇ ਉੱਚੇ ਹੁੰਦੇ ਆ, ਵੱਡੇ ਹੁੰਦੇ ਆ, ਉਹ ਕਾਰਜ ਵੀ ਵੱਡੇ ਕਰਦੇ ਆ। ਤੇ ਆ ਨਿੱਕੀਆਂ ਮੋਟੀਆਂ ਠੰਡਾਂ ਇਹ ਉਹਨਾਂ ਦੀਆਂ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀਆਂ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਆ, ਪੋਖ ਸੁਹੰਦਾ ਸਰਬ ਸੁਖ, ਪੋਹ ਦਾ ਮਹੀਨਾ ਉਹਨਾਂ ਨੂੰ ਸੁੰਦਰ ਜਾਪਦਾ ਹੈ, ਸੁੰਦਰ ਲੱਗਦਾ, ਜਿਸ ਬਖਸ਼ੇ ਬੇਪਰਵਾਹੋ, ਜਿਨ੍ਹਾਂ ਨੂੰ ਪਰਮਾਤਮਾ ਬਖਸ਼ ਦਿੰਦਾ ਜੀ। ਇਹ ਸੀ ਅੱਜ ਦਾ ਸਤਿਗੁਰੂ ਦਾ ਪੋਹ ਮਹੀਨੇ ਬਾਬਤ ਉਪਦੇਸ਼। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ। ਸਤਿਗੁਰੂ ਜੀ ਇਹ ਉਪਦੇਸ਼ ਬਖਸ਼ਦੇ ਆ ਕਿ ਸਦਾ ਹੀ ਪਰਮਾਤਮਾ ਨੂੰ ਚੇਤੇ ਰੱਖੀਏ, ਸਦਾ ਹੀ ਅੰਦਰ ਵਸਾ ਕੇ ਰੱਖੀਏ, ਆਪਣੇ ਗਲ ਵਿੱਚ ਉਹਦਾ ਨਾਮ ਸਦਾ ਹੀ ਜਪਦੇ ਰਹੀਏ।
ਸਮਾਂ ਲੱਭਿਆ ਕਰੀਏ ਪਰਮਾਤਮਾ ਦਾ ਨਾਮ ਜਪਣ ਦਾ, ਸਮਾਂ ਲੱਭਿਆ ਕਰੀਏ ਸੇਵਾ ਕਰਨ ਦਾ। ਕੋਈ ਮੌਕਾ ਮਿਲ ਜਾਵੇ ਸੇਵਾ ਦਾ, ਕੋਈ ਮੌਕਾ ਮਿਲ ਜਾਵੇ ਨਾਮ ਜਪਣ ਦਾ। ਅਸੀਂ ਕਹਿੰਦੇ ਜੀ ਸਮੇਂ 'ਚੋਂ ਸਮਾਂ ਕਿਵੇਂ ਕੱਢੀਏ? ਅਸੀਂ ਘਰ ਬੈਠੇ ਕੰਮਕਾਰ ਕਰਦੇ ਕਰਦੇ ਪਰਮਾਤਮਾ ਦਾ ਨਾਮ ਜਪ ਸਕਦੇ ਹਾਂ। ਪ੍ਰਸ਼ਾਦਾ ਛਕਿਆ, ਦਸ ਮਿੰਟ ਵਾਹਿਗੁਰੂ ਵਾਹਿਗੁਰੂ ਕਰ ਲੈ, ਤੁਰ ਫਿਰ ਲੈ, ਨਾਲ ਨਾਮ ਜਪ ਲੈ। ਇਸੇ ਵਿੱਚ ਹੀ ਉਹਦੀ ਯਾਦ ਮਨ ਨੂੰ ਆ ਜਾਂਦੀ ਹੈ, ਸਫਲੀ ਹੋ ਜਾਂਦੀ ਹੈ। ਸਮਾਂ ਨਹੀਂ ਕੱਢਣਾ ਪੈਂਦਾ। ਜਿਵੇਂ ਅਸੀਂ ਕੰਮਕਾਰ ਕਰਦੇ ਫਿਰਦੇ ਹਾਂ, ਜਿਹੋ ਜਿਹਾ ਕੁਝ ਵੀ ਕਰਦੇ ਹਾਂ, ਉੱਥੇ ਰਹਿ ਕੇ ਪਰਮਾਤਮਾ ਦਾ ਨਾਮ ਜਪੀਏ ਤੇ ਪਰਮਾਤਮਾ ਦੀ ਕਿਰਪਾ ਹੁੰਦੀ, ਬਖਸ਼ਿਸ਼ ਹੁੰਦੀ ਹੈ। ਹੋਰ ਅਸੀਂ ਕੰਮਕਾਰ ਵੀ ਕਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਫੋਨ ਚਲਾਉਂਦੇ ਰਹਿੰਦੇ ਹਾਂ, ਕਿੰਨਾ ਸਮਾਂ ਲੱਗ ਜਾਂਦਾ ਕੋਈ ਪਤਾ ਹੀ ਨਹੀਂ। ਪਰ ਜੇ ਸਮੇਂ 'ਚੋਂ ਸਮਾਂ ਕੱਢ ਕੇ ਨਾਮ ਜਪਾਂਗੇ, ਸਤਿਗੁਰੂ ਜੀ ਕਹਿੰਦੇ ਪੰਜ ਸੱਤ ਮਿੰਟ ਦਸ ਮਿੰਟ ਵੀ ਲਿਵ ਲਾ ਕੇ ਪਰਮਾਤਮਾ ਦਾ ਨਾਮ ਜਪ ਲਿਆ, ਤੇਰੇ ਚੌਵੀ ਘੰਟੇ ਸਫਲੇ ਹੋ ਜਾਣੇ ਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਦਾ ਹੀ ਉਹਨੂੰ ਚੇਤੇ ਰੱਖੀਏ, ਨਾਮ ਜਪਦੇ ਰਹੀਏ, ਸਾਰਾ ਜੀਵਨ ਹੀ ਸਫਲਾ ਹੋ ਜਾਂਦਾ ਹੈ ਜੀ। ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮੇਂ 'ਚੋਂ ਸਮਾਂ ਕੱਢ ਕੇ ਹਾਜ਼ਰੀਆਂ ਭਰੀਆਂ। ਸਮਾਂ ਮੁੱਕ ਜਾਂਦਾ ਪਰ ਗੁਰੂ ਦੀ ਵਿਚਾਰ, ਗੁਰੂ ਦੀ ਵਡਿਆਈ ਕਦੇ ਨਹੀਂ ਮੁੱਕਦੀ। ਗੁਰ ਕੀ ਮਹਿਮਾ ਅਗੰਮ ਹੈ ਕਿਆ ਕਥੇ ਕਥਨਹਾਰ। ਅਸੀਂ ਆਪਣਾ ਸਮਾਂ ਸਤਿਗੁਰੂ ਦੇ ਚਰਨਾਂ ਵਿੱਚ ਬੈਠ ਕੇ ਸਫਲਾ ਕੀਤਾ, ਗੁਣ ਗਾਏ ਹੈ, ਬਾਣੀ ਸਰਵਣ ਕੀਤੀ ਹੈ। ਸਤਿਗੁਰੂ ਜੀ ਇਸ ਲਾਏ ਹੋਏ ਸਮੇਂ ਦਾ ਫਲ ਸਾਨੂੰ ਜ਼ਰੂਰ ਦੇਣਗੇ, ਕਿਰਪਾ ਕਰਨਗੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ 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 ਜੀ ਵਾਹਿਗੁਰੂ।